DSP ਭਾਰਤ ਪੋਸ਼ਣ ਸੈਣੀ ਦੀ ਅਗਵਾਈ ਵਿੱਚ ਥਾਣਾ ਸਿਟੀ ਦੇ ਐਸਐਚਓ ਅਮਨਦੀਪ ਨਾਰ ਨੇ ਦੋ ਗਰੋਹਾਂ ਦੇ ਤਿੰਨ ਵਿਅਕਤੀਆਂ ਨੂੰ ਲੁੱਟਾ ਖੋਹਾਂ ਦੀ ਵਾਰਦਾਤ ਕਰਨ ਦੇ aarop ਵਿੱਚ 1,85,000 ਦੀ ਨਕਦੀ ਸਮੇਤ ਕੀਤਾ ਗ੍ਰਿਫਤਾਰ ਐਨ ਡੀਟੀਵੀ ਪੰਜਾਬ ਨਿਊਜ਼ ਲਈ ਫਗਵਾੜਾ ਤੋਂ ਯਾ ਸ਼ਰਮਾ ਤੇ ਪੁਨੀਤ ਦੀ ਰਿਪੋਰਟ ਸੁਖਿੰਦਰ ਜੀ ਆਹ ਤੀਜਾ ਸਹੀ ਘਰਾ ਉਹ ਜਿਹੜਾ ਇਧਾ ਬਣਾਇਆ ਨਾ ਮਾਰੇ ਮੁੱਤੋਂ ਲੈ ਕੇ ਨਾ ਪਤਾ ਨਾ ਕਿੰਾਰੇ ਦਾ ਰਲਾ ਹੋ ਕੇ ਲੋਈਆਂ ਉਹਦੇ ਲਗੇਗਾ ਮੇਰੇ ਤੇ ਜਿਹਦਾ ਸਾਡਾ ਆਪਰੇਸ਼ਨ ਚੱਲ ਰਿਹਾ ਹੈ ਨਾ ਇਹਦੇ ਹੋਣੇ ਲੈਣੇ ਕਿ ਅਸਰ ਰਿਕੇਸ਼ ਜੀ ਸੈਂਟਰ ਨਹੀਂ ਆਉਂਦਾ ਮਾਈਂਕ ਕੋਲੇ ਪਾਣੇ ਹਾਂਜੀ ਸਰ ਮਾਮਲਾ ਕੀ ਇੱਕ ਜਿਹੜਾ ਅੱਜ ਮਾਨਯੋਗ ਐਸਐਸਪੀ ਸਾਹਿਬ ਕਪੂਥਲਾ ਸ਼੍ਰੀ ਗੁਰੂਪੁਰਾ ਜੀ ਦੇ ਦੇਸ਼ਾਂ ਦੇ ਤੇ ਸ਼ਾਂਦੇ ਤੇ ਉਹਨਾਂ ਦੀ ਹਦਾਇਤ ਤੇ ਜਿਹੜਾ ਪਿਛਲੇ ਸਮੇਂ ਤੋਂ ਦਿਨਵਲੇ ਜਿਹੜਾ ਆ ਕੁਝ ਘਰਾ ਦੇ ਵਿੱਚ ਚੋਰੀਆਂ ਹੋ ਰਹੀਆਂ ਸੀ ਤੇ ਥਾਣਾ ਸਿਟੀ ਦੇ ਐਸ ਐਚ ਓ ਨਾਰਜੀ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਇਸ ਜਿਹੜਾ ਦੋ ਜਿਹੜੇ ਗੈਂਗ ਹੈ ਇਹਨਾਂ ਨੂੰ ਬਸਟ ਕੀਤਾ ਇਹ ਕਿਹੜਾ ਪਹਿਲਾ ਗੈਂਗ ਹੈ ਇਹ ਦਿਨਵਲੇ ਚੋਰੀਆਂ ਕਰਕੇ ਤੇ ਜਿਹੜਾ ਸਮਾਨ ਗਹਿਣਿਆ ਦਾ ਕੁਝ ਇੱਕ ਮਾਡਲ ਟਾਊਨ ਦੇ ਵਿੱਚੋਂ ਰਜੇਸ਼ ਸਿਆਲ ਜੀ ਦੇ ਘਰ ਤੋਂ ਚੋਰੀ ਹੋਈ ਸੀ ਤੇ ਇੱਕ ਪ੍ਰਵੇਸ਼ਾਣੀ ਜਿਹੜੇ ਆ ਫਰੈਂਡਸ ਕਲੋਨੀ ਦੇ ਆ ਇਨਾਂ ਦੇ ਘਰ ਦੇ ਵਿੱਚੋਂ ਚੋਰੀ ਹੋਈ ਸੀ ਇਹਨੂੰ ਟੈਕਨੀਕਲੀ ਜਿਹੜਾ ਆਪਾਂ ਟਰੇਸ ਕਰਦੇ ਹੋਏ ਜਿਹੜਾ ਰਿਕਵਰੀ ਆ 1,85,000 ਰੁਪਏ ਜਿਹੜਾ ਇਹਨਾਂ ਕੋਲ ਟੋਟਲ ਜਿਹੜਾ ਅਸੀਂ ਦੋਸ਼ੀਆਂ ਕੋਲੋਂ ਰਿਕਵਰ ਕੀਤਾ ਪਹਿਲਾਂ ਇੱਕ ਦੋਸ਼ੀ ਜਿਹੜਾ ਅਸੀਂ ਪਹਿਲਾਂ ਹੀ ਉਤਾਰ ਕੀਤਾ ਜਾ ਸਕਿਆ ਸੀ ਦੂਸਰਾ ਦੋਸ਼ੀ ਜਿਹੜਾ ਮਾਨਕ ਆ ਇਹਨੂੰ ਹੁਣ ਗ੍ਰਫਤਾਰ ਕਰਕੇ ਇਸ ਵੀਡੀਓ ਸਾਡੇ ਕੋਲ ਮਾਨਕ ਤੇ ਜਾਦੇ ਆ ਫਰਦਰ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਆ ਤੇ ਹੋਰ ਵੀ ਬਾਕੀ ਜਿਹੜੀ ਰਹਿਦੀ ਰਿਕਵਰੀ ਆ ਉਹ ਵੀ ਕੰਪਲੀਟ ਕਰ ਲਈ ਜਾਏਗੀ ਤਦਾਰ ਇਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਵਗੈਰਾ ਇਹਨਾਂ ਦੇ ਹਾਂਜੀ ਇਹਨਾਂ ਦੇ ਪਹਿਲਾਂ ਵੀ ਮੁਕੰਦਮੇ ਦਰਜ ਆ ਜਿਹੜਾ ਇਹਨਾਂ ਦਾ ਨਾਲ ਦਾ ਜਿਹੜਾ ਮੇਨ ਜਿਹੜਾ ਜਿਹੜਾ ਦੋਸ਼ੀ ਸੀ ਜਿਹੜਾ ਚੋਰੀ ਕਰਦਾ ਸੀ ਇਹ ਉਹਨੂੰ ਅੱਗੇ ਜਾ ਕੇ ਤੇ ਉਹਨੂੰ ਆਪਣੀ ਐਕਟਿਵਾ ਦੇ ਉੱਤੇ ਬਿਠਾ ਕੇ ਤੇ ਲੈ ਜਾਂਦਾ ਸੀ ਉਸ ਤੋਂ ਬਾਅਦ ਜਿਹੜਾ ਜਿਹੜੇ ਰਿਕਵਰਡ ਜਿਹੜਾ ਗੈਨੀਮ ਘਾਰਾਂ ਹੁੰਦੇ ਸੀ ਉਸ ਘਰ ਦੇ ਵਿੱਚੋਂ ਜਿਹੜੀ ਚੋਰੀ ਕੀਤੀ ਹੁੰਦੀ ਸੀ ਉਹ ਗਾਂ ਫਰਦਰ ਜਿਹੜਾ ਅਗਲਗ ਥਾਂ ਦੇ ਉੱਤੇ ਵੇਚ ਦਿੰਦੇ ਸੀ ਸੈਕੰਡ ਜਿਹੜੀ ਹੈ ਇੱਕ ਗੈਂਗ ਬਸਟ ਕੀਤਾ ਜੀ ਇਹਨਾਂ ਨੇ ਆ ਪਿਛਲੇ ਸਮੇਂ ਵਿੱਚ ਇੱਕ ਬੀੜੀਆਂ ਸਿਲਟਾਂ ਦੀ ਇੱਥੇ ਦੁਕਾਨ ਸੀ ਸੁਖਚਾਨਾ ਗੁਰਦੁਆਰਾ ਸਾਹਿਬ ਦੀ ਸਾਈਡ ਦੇ ਉੱਤੇ ਤੇ ਉੱਥੇ ਰਾਤ ਦੇ ਸਮੇਂ ਇਹਨਾਂ ਨੇ ਚੋਰੀ ਕੀਤੀ ਸੀ ਇਹਦੇ ਵਿੱਚ ਵੀ ਜਿਹੜਾ ਆ ਦੋ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਆ ਇਹ ਜਲੰਧਰ ਤੋਂ ਬਿਲਾਮ ਕਰਦੇ ਸੀ ਇਹਨਾਂ ਦੇ ਨਾਲ ਹੋਰ ਵੀ ਜਿਹੜੇ ਨੇ ਦੋ ਸਾਥੀ ਆ ਗਿਆ ਸਿੱਲ ਨੂੰ ਵਜੇ ਆ ਰਿਸਪੌਂਡਡ ਆ ਇਹ ਰਾਤ ਨੂੰ ਆ ਕੇ ਤੇ ਇਹਨਾਂ ਦੁਕਾਨਾਂ ਦੇ ਉੱਤੇ ਚੋਰੀ ਕਰਦੇ ਸੀ ਉਹਨਾਂ ਤੇ ਪਹਿਲਾਂ ਵੀ ਜਿਹੜੇ ਮੁਕੱਦਮੇ ਦਰਜ ਆ ਉਹਦੇ ਵਿੱਚ ਵੀ ਆਪਾਂ ਜਿਹੜਾ ਉਸ ਦੁਕਾਨ ਤੋਂ ਚੋਰੀ ਹੋਈਆਂ ਸਿਲਟਾਂ ਬੀੜੀਆਂ ਉਹਨਾਂ ਨੂੰ ਬਰਾਮਦ ਕਰ ਲਿਆ ਇਸ ਤੋਂ ਇਲਾਵਾ ਚਾਰ ਜਿਹੜੇ ਮੋਬਾਈਲ ਫੋਨ ਆ ਉਹਗੇ ਸੀ ਉਹ ਵੀ ਅਸੀਂ ਬਰਾਂਮ ਕਰ ਲਏ